ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਵੱਲੋਂ ਅੱਜ ਵਿਸ਼ਵ ਐਨਵਾਇਰਮੈਂਟ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਸਮਾਣਾ ਦੇ ਤਹਿਸੀਲ ਵਾਲੇ ਪਾਰਕ ਦੇ ਵਿੱਚ ਅ, ਬੂਟੇ ਵੰਡੇ ਗਏ ਨੇ ਤੇ ਬੂਟੇ ਲਗਾਏ ਵੀ ਗਏ ਨੇ, ਫਲਦਾਰ ਬੂਟੇ। ਸਾਰੀ ਹੀ ਟੀਮ ਵੱਲੋਂ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਅੱਜ ਵਿਸ਼ਵ ਐਨਵਾਇਰਮੈਂਟ ਦਿਵਸ ਦੇ ਤੌਰ ਦੇ ਉੱਤੇ ਮਨਾਉਂਦੇ ਹੋਏ, ਵੈਸੇ ਤਾਂ ਸਾਰੇ ਜਿਹੜੇ ਸੰਸਥਾ ਦੇ ਮੈਂਬਰ ਨੇ, ਅਸੀਂ Samana Helpline ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਕਿ ਵੱਖ-ਵੱਖ ਥਾਵਾਂ ਤੇ, ਧਾਰਮਿਕ ਸਥਾਨਾਂ ਦੇ ਉੱਤੇ ਜਾਂ ਕੋਈ ਵੀ ਖਾਲੀ ਜਗ੍ਹਾ ਜਿੱਥੇ ਪਈ ਹੁੰਦੀ ਹੈ, ਉੱਥੇ ਜਾ ਕੇ ਇਹਨਾਂ ਵੱਲੋਂ ਬੂਟੇ ਨੇ ਜਿਹੜੇ ਉਹ ਲਗਾਏ ਜਾਂਦੇ ਨੇ। ਸਾਰੇ ਹੀ ਜਗ੍ਹਾ ਦੇ ਉੱਤੇ ਹੁਣ ਇਸ ਟਾਈਮ ਬੂਟੇ ਲਗਾਉਣ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਸ ਹਿਸਾਬ ਨਾਲ ਜਿਹੜਾ ਵਾਤਾਵਰਨ ਹੈ, ਜੋ ਗਰਮਾਹਟ, ਜੋ ਤਪਦੀ ਲੂ ਹੈ ਉਹ ਚੱਲ ਰਹੀ ਹੈ, ਉਸ ਹਿਸਾਬ ਨਾਲ ਜਿਵੇਂ ਏਸੀ ਵੱਧ ਰਹੇ ਨੇ, ਉਸੇ ਹਿਸਾਬ ਨਾਲ ਇਹ ਜਿਹੜੇ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ। ਸ਼੍ਰੀ ਬ- ਬਾਂਕੇ ਬਿਹਾਰੀ ਯੂਥ ਕਲੱਬ ਅਤੇ ਇਹ ਕਦਮ ਸ਼ਾਮ ਕੀ ਔਰ ਦੇ ਸਾਰੇ ਸਦੱਸਿਆ ਜਿਹੜੇ ਆਪਸ ਦੇ ਵਿੱਚ ਮਿਲ ਕੇ ਇਹ ਨੇਕ ਉਪਰਾਲਾ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਇਸੇ ਨੂੰ ਅੱਗੇ ਵਧਾਉਂਦੇ ਹੋਏ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੰਬ ਦੇ ਬੂਟੇ ਨੇ ਤੇ ਇਸ ਦੇ ਨਾਲ ਜਾਮਣਾਂ ਦੇ ਜਾਂ ਹੋਰ ਜਿਹੜੇ ਫਲਦਾਇਕ ਬੂਟੇ ਨੇ ਉਹ ਲਗਾਏ ਜਾ ਰਹੇ ਨੇ।
ਬੋਲਣਾ ਕੀ ਹੈ, ਪਹਿਲੇ ਦੱਸਣਾ ਫਿਰ ਹੋਈ।
ਹਾਂਜੀ ਕਣਕ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਕਲੱਬ ਦੇ ਮੈਂਬਰਾਂ ਵੱਲੋਂ ਇਹ ਬੂਟੇ ਲਗਾਏ ਵੀ ਜਾ ਰਹੇ ਨੇ ਤੇ ਵੰਡੇ ਵੀ ਜਾ ਰਹੇ ਨੇ?
ਜੈ ਸ਼੍ਰੀ ਰਾਮ ਜੀ। ਜਿਵੇਂ ਆਪਾਂ ਨੂੰ ਸਭ ਨੂੰ ਪਤਾ ਅੱਜ ਵਾਤਾਵਰਨ ਦਿਵਸ ਹੈ ਤੇ ਏਸੀ ਕਰਕੇ ਆ ਉਂਝ ਵੀ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਤੇ ਉਹ ਗਰਮੀ ਦੀ ਰਾਹਤ ਕਰਕੇ ਅਸੀਂ ਫ- ਫਲ ਵਾਲੇ ਬੂਟੇ ਤੇ ਨਿੰਮ ਲਗਾ ਰਹੇ ਹਾਂ, ਜਿਹੜੇ ਅ, ਆਕਸੀਜਨ ਪ੍ਰੋਵਾਈਡ ਕਰਦੇ ਨੇ ਤੇ ਵਾਤਾਵਰਨ ਨੂੰ ਵੀ ਪ੍ਰਦੂਸ਼ਣ ਕਰਨ ਤੋਂ ਬਚਾਉਂਦੇ ਨੇ। ਜੈ ਸ਼੍ਰੀ ਰਾਮ।
ਅ, ਜਿਸ ਤਰ੍ਹਾਂ ਕਿ ਇਹ ਜਿਹੜੇ ਬੂਟੇ ਨੇ ਦੇਖ ਸਕਦੇ ਹੋ, ਅੰਬ ਦੇ ਬੂਟੇ ਨੇ, ਨਿੰਮ ਦੇ ਬੂਟੇ ਨੇ। ਨਿੰਮ ਜੋ ਕਿ ਬਹੁਤ ਜ਼ਿਆਦਾ ਜਿਹੜਾ ਵਾਤਾਵਰਨ ਲਈ ਸ਼ੁੱਧ ਹੁੰਦਾ ਹੈ ਤੇ ਉਸ ਦੇ ਨਾਲ ਹੀ ਹੋਰ ਵੀ ਜਿਹੜੇ ਜਾਮਣ ਦੇ ਤੇ ਫੁੱਲਾਂ ਦੇ ਕਈ ਤਰ੍ਹਾਂ ਦੇ ਜਿਹੜੇ ਦਰਖਤ ਨੇ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇਹ ਬੂਟੇ ਨੇ ਇਹ ਲਗਾਏ ਜਾ ਰਹੇ ਨੇ। ਅਸੀਂ ਵੀ Samana Helpline ਦੀ ਤਰਫ ਤੋਂ ਸਭ ਨੂੰ ਬੇਨਤੀ ਕਰਾਂਗੇ, ਹਾਲਾਂਕਿ ਥੋੜ੍ਹਾ ਜਿਹਾ ਇਸ ਟਾਈਮ ਥੋੜ੍ਹੇ ਜਿਹੇ ਦਸ ਪੰਦਰਾਂ ਦਿਨ ਬਾਅਦ ਇਹ ਬੂਟੇ ਲਗਾਏ ਜਾਣ ਤਾਂ ਜ਼ਿਆਦਾ ਵਧੀਆ ਨੇ, ਕਿਉਂਕਿ ਇਸ ਟਾਈਮ ਜਿਹੜੀ ਮਾਨਸੂਨ ਹੈ ਉਹ ਆਉਣ ਵਾਲਾ ਹੈ। ਮਾਨਸੂਨ ਦੇ ਵਿੱਚ ਜਿਹੜੇ ਪੌਦੇ ਨੇ ਉਹ ਜਲਦੀ ਚੱਲਦੇ ਨੇ, ਪਰ ਇਸ ਟਾਈਮ ਜੇ ਪੌਦਾ ਕਿਤੇ ਲਗਾਇਆ ਜਾਂਦਾ ਤਾਂ ਉਸ ਨੂੰ ਪਾਣੀ ਦੇਣਾ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਪੌਦਾ ਧੁੱਪ ਦੇ ਵਿੱਚ ਖਰਾਬ ਨਾ ਹੋਵੇ ਤੇ ਇਹ- ਇਸ ਦੀ ਜਿਹੜੀ ਹਰਾਵਲ ਹੈ ਉਹ ਬਣੀ ਰਹੇ। ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਜੋ ਇਹ ਨੇਕ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ।
ਪਾਣੀ ਦਾ।